ਅੱਜ ਬਹੁਤ ਹੀ ਇੱਕ ਮੁੱਦਾ ਜਿਹੜਾ ਕਿ ਪਿਛਲੇ 2 ਡੇਢ ਮਹੀਨੇ ਤੋਂ ਜਿਵੇਂ ਮਨਦੀਪ ਕੌਰ ਮਨਦੀਪ ਕੌਰ ਬੱਚੀ ਸੀ ਬੇਟੀ ਸੀ ਜੋ ਅਮਰitsar ਤੋਂ ਆ ਕੇ ਇੱਥੇ ਵਿਆਹ ਕਰਾ ਲੰਦੀ ਹੈ ਉਹ ਤੋਂ ਬਾਅਦ ਉਹਦੇ ਘਰ ਵਾਲੇ ਉਹਦਾ ਸਹੁਰਾ ਪਰਿਵਾਰ ਉਹਨੂੰ ਕੁੱਟ ਮਾਰ ਕੇ ਕਿਵੇਂ ਜਲੀਲ ਕਰਕੇ ਬਾਹਰ ਕੱਢਦਾ ਹੈ ਉਹਨੂੰ ਨਸ਼ਾ ਵੇਚਣ ਲਈ ਉਹ ਰੋਕਸਾਇਆ ਜਾਂਦਾ ਹੈ ਪੈਸੇ ਜਾਣ ਲਈ ਉਸਾਇਆ ਜਾਂਦਾ ਜਦੋਂ ਨਸ਼ਾ ਵੇਚਣ ਨਾ ਲੱਗੀ ਤਾਂ ਉਹਦੀ ਜਿਹੜੀ ਹੈ ਸੱਸ ਇਆ ਉਹਦੇ ਘਰ ਆਲਾ ਉੱਟ ਮਾਰ ਕੇ ਬਾਹਰ ਕੱਢ ਦਿੰਦਾ ਉਸ ਕੁੜੀ ਵੱਲੋਂ ਪਰਚਾ ਦਰਜ ਕਰਾਇਆ ਐਫ ਆਈ ਆਰ ਦਰਜਿਆ 334 ਨੰਬਰ ਜਿਹੜੀ ਥਾਣਾ ਸਿਟੀ ਖਰੜ ਤੇ ਹੋਈ ਹੈ ਉਹ ਤੋਂ ਬਾਅਦ ਕੁੜੀ ਨਾਲ ਤਿੰਨ ਮਹੀਨੇ ਹੋ ਗਏ ਜਿਹੜਾ ਲੱਗ ਲੱਗ ਥਾਣਿਆਂ ਨੇ ਗਲਤ ਵਿਵਹਾਰ ਕਰਿਆ ਜਿਵੇਂ ਗੱਲ ਕਰ ਲਈਏ ਸਿਟੀ ਥਾਣਾ ਖਰੜ ਦੀ ਬਹੁਮਾਨ ਸਹਿਲਨ ਇੰਚਾਰਜ ਅਮਨਪ੍ਰੀਤ ਕੌਰ ਦੀ ਸਤਨਾਮ 8 ਫੇ ਥਾਣੇ ਦੀ ਚੌਥਾ ਥਾਣਾ ਇੱਕੇ ਮੈਟਰ ਨੂੰ ਇੱਕੇ ਕੇਸ ਨੂੰ ਚੌਥਾ ਥਾਣਾ ਸੋਹਣੇ ਦਾ ਬਣ ਗਿਆ ਜੀ ਚ ਕੱਲ ਹੀ ਉਹ ਗੁੜੀਆਂ ਨੇ ਕਿਹਾ ਵੀ ਮੈਂ ਆਪਣੀ ਸਸ ਤੋਂ ਪਰਿਵਾਰ ਤੋਂ ਮਾਫੀ ਮੰਗ ਲਾਂਗੀ ਘਰੇ ਜਾਵਾਂਗੀ ਸਾਡੇ ਪੰਜ ਛੇ ਸਿੰਘ ਬਾਬਾ ਜੀ ਪ੍ਰਗਟ ਸਿੰਘ ਜੀ ਬੈਠੇ ਆਂ ਫਰੋਜ਼ਪੁਰ ਵਾਲੇ ਇਹਨਾਂ ਦੇ ਪੰਜ ਛੇ ਸਿੰਘ ਕਰ ਲੋ ਗੁੜੀਆਂ ਨੂੰ ਦਿਨ ਚ 12 ਵਜੇ ਲਗਭਗ 12 ਵਜੇ ਪਬਲਿਕ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਉਹਦੇ ਘਰ ਛੱਡਣਗੇ ਕਰ ਬਹੁਤ ਵਧੀਆ ਤਰੀਕੇ ਨਾਲ ਗੱਲ ਕਰੀ ਸਾਰੀ ਸੋਸਾਇਟੀ ਦੇ ਬੰਦੇ ਇਕੱਠੇ ਨੇ ਿੱਲੇ ਿੱਲੇ ਜਗ੍ਹਾ ਕੈਮਰੇ ਲੱਗੇ ਨੇ ਸੋਸਾਇਟੀ ਦਾ ਪ੍ਰਧਾਨ ਵੀ ਕਹਦੇ ਨਾਲ ਸੀ ਜਦੋਂ ਉਹਨੂੰ ਛੱਡਣਗੇ ਤਾਂ ਉਲਟਾ ਕੇਸ ਦਰਜ ਕਰਦੇ ਕੁੜੀ ਤੇ ਤੇ ਸਿੰਘਾਂ ਦੇ ਉਹਨਾਂ ਨੂੰ ਅਰੈਸਟ ਕਰਦੇ ਥਾਣੇ 'ਚ ਬਿਠਾ ਲੈਂਦੇ ਰਾਤ ਸਾਨੂੰ 9-10 ਥਾਣੇ 'ਚ ਬੈਠ ਕੇ ਕੱਲ ਸਾਨੂੰ 5 ਵਜੇ ਤੇ 4 ਵਜੇ ਤੇ ਲੈ ਕੇ 10 ਵਜੇ ਤੱਕ ਥਾਣੇ 'ਚ ਅਸੀਂ ਮਿੰਨਤਾਂ ਤਰਲੇ ਕਰੀਆਂ ਐਸਐਚਓ ਦੀਆਂ ਐਸੇ ਨਰਿੰਦਰ ਸਿੰਘ ਦੀਆਂ ਪਰ ਇੱਕ ਨਾ ਮੰਨੀ ਜਦੋਂ ਤੁਹਾਡੀ ਪ੍ਰੈਸ ਦੀ ਟੀਮ ਵੀ ਹੈ ਸੀ ਜਦੋਂ ਨਾ ਮੰਨੀ ਤਾਂ ਸਵਾਨੇ ਦੀ ਜਿਹੜੀ ਪੁਲਿਸ ਹੈ ਉਹ ਸਮਗ ਸਮਗਲਰਾਂ ਦੀ ਮਦਦ ਕਰ ਰਹੀ ਹੈ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਡੇ ਕਹਿੰਦੇ ਯੁੱਧ ਨਸ਼ਾ ਵਿਰੁੱਧ ਆ ਗਰੀ ਕੁੜੀਆਂ ਨੂੰ ਛਡਾਣ ਵਾਸਤੇ ਪੈਸੇ ਮੰਗੇ ਸੀ ਆ ਕੁੜੀ ਪਰ 1.5 ਕਿਲੋ ਹੀਰਾ ਹੋਂ ਦਾ ਜਿਹੜਾ ਪਰਚਾ ਉਹਦੀ ਕੁੜੀ ਦੇ ਨਾਲ ਤੇ ਮਨਦੀਪ ਕੌਰ ਦੀ ਨਾਲ ਤੇ ਜਿਹੜੀ ਸੈਂਟਰ ਜੇਲ੍ਹ ਚ ਬੈਠੀ ਹੈ ਅਸੀਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸਵਾਲੇ ਦੇ ਥਾਣੇ ਦੀ ਪੁਲਿਸ ਕੁੜੀ ਨੂੰ ਨਾ ਤੰਗ ਪਰੇਸ਼ਾਨ ਕਰੇ ਇਸ ਕੁੜੀ ਦੀ ਜਿਹੜੀ ਹੈ ਅਸਲੀਰ ਵੀਡੀਓ ਵਾਇਰਲ ਕਰਨ ਵਾਲੇ ਦੋਸਤਾਂ ਦੇ ਕਰੇ ਤੇ ਕੁੜੀ ਨਾਲ ਜਿਹੜਾ ਵਰਤ ਪਿਆਰ ਉਹਨੇ ਗਲਤ ਕਰਿਆ ਮੁੰਡੇ ਨੇ ਆਪਣੀ ਘਰ ਵਾਲੀ ਦੀ ਵੀਡੀਓ ਵਾਇਰਲ ਕਰੀ ਹੈ ਉਹਨੂੰ ਅਰੈਸਟ ਕਰਕੇ ਅੰਦਰ ਦਿੱਤਾ ਜਾਵੇ ਤਾਂ ਕਿ ਕੁੜੀ ਨੂੰ ਨਿਆਂ ਸਾਹਿਬ ਮਿਲ ਸਕੇ ਜਿਹੜੇ ਬਾਬੇ ਆਪਣੇ ਸਿੰਘ ਨਿਆਂਗ ਸਿੰਘ ਗਏ ਆ ਪਹਿਲਾਂ ਤੋਂ ਹੀ ਗੁਰੂਆਂ ਤੋਂ ਕਰ ਲੋ ਵੀ ਬੇਟੀਆਂ ਦੀ ਬੱਚੀਆਂ ਦੀ ਰੱਖਿਆ ਕਰਨ ਵਾਸਤੇ ਆਪਣੇ ਸੀਸ ਕਟਾ ਦੇ ਗੁਰੂਆਂ ਨੇ ਇਹ ਵੀ ਉਸੇ ਲੋੜੀ ਚ ਅਸੀਂ ਵੀ ਲੋਕਾਂ ਦੀ ਸਮੱਸਿਆ ਜਿਹੜੀ ਸੁਣ ਕੇ ਹੱਲ ਕਰਨ ਦਾ ਯਤਨ ਕਰਦੇ ਆ ਤੇ ਪਰ ਸਰਕਾਰ ਜਿਹੜੀ ਹੈ ਉਹ ਜਾਂ ਤਾਂ ਪੁਲਿਸ ਬੇਲ ਕੰਮ ਹੋ ਗਈ ਇਹ ਅਫਸਰ ਬੇਸਮਝ ਹੋਗੇ ਇਹ ਸਮਗਲਰਾਂ ਦੀ ਪੁਲਿਸ ਜਿਹੜੀ ਹੈ ਸੁਹਾਣੇ ਦੀ ਪੁਲਿਸ ਮਦਦ ਕਰ ਰਹੀ ਹੈ ਤੇ ਪਰਚੇ ਤੇ ਪਰਚਾ ਦੇ ਰਹੀ ਹੈ ਪੁਲਿਸ ਸਾਡੇ ਦੇ ਇੱਕ ਤਾਂ ਪਰਜਾ ਸੀ ਘਨ ਬਠਾਲ ਦੇ ਅੰਦਰ ਬੇਟੀ ਨੂੰ ਬਠਾਲ ਦੇ ਅੰਦਰ ਆ ਇੱਕ ਸਾਡਾ ਤਿੰਨ ਚਾਰ ਬੰਦਿਆਂ ਦੇ ਮੇਰੇ ਤੇ ਇੱਕ ਕਮਲਪ੍ਰੀਤ ਨਾਂ ਦਾ ਮੁੰਡਾ ਭਤੀਜਾ ਮੇਰਾ ਤੇ ਦੂਜਾ ਇੱਕ ਹੋਰ ਮੁੰਡੇ ਸੀ ਇਹ ਸਾਡੇ ਦੇ ਪਰਚਾਟ ਫੇ ਥਾਣੇ ਦਾ ਕਰ ਰਿਆ ਇਹਨਾਂ ਦੋਨੇ ਥਾਣੇਦਾਰਾਂ ਦੇ ਖਿਲਾਫ ਕੱਲ ਬੀਜੀਪੀ ਪੰਜਾਬ ਨੂੰ ਤੇ ਐਸਐਸਪੀ ਨੂੰ ਇੱਕ ਲਿਖਤੀ ਕੰਪਲੀਟ ਦਿੱਤੀ ਦੋਨੇ ਥਾਣੇਦਾਰਾਂ ਦੇ ਦੋਨੇ ਐਸਐਚਓ ਦੇ ਖਿਲਾਫ ਉਹ ਕੁੜੀ ਤੋਂ ਕੇਸ ਵਾਪਸ ਕਰਾਣਾ ਚਾਹੁੰਦੇ ਆ ਉਹ ਕੁੜੀ ਨੂੰ ਕਹਿੰਦੇ ਆਪਣੀ ਐਫਆਈਆਰ ਵਾਪਸ ਲੈ ਲੈ 376 ਲੱਗ ਜਾਣੀ 377 ਲੱਗ ਜਾਣੀ ਉਸ ਨੂੰ ਡਰਾਣੇ ਧਮਕਾਣੇ ਵਾਸਤੇ ਤਾਂ ਕੁੜੀ ਨੂੰ ਦਾ ਡਰਵਣਾਂ ਹੀ ਦਾ ਜਿਹੜੇ ਸਾਡੇ ਸਹਿਯੋਗੀ ਸੱਜਣ ਨੇ ਸਾਡਾ ਸਾਥ ਦੇ ਰਹੇ ਨੇ ਕੁੜੀ ਨੂੰ ਇਨਸਾਫ ਦਵਾਉਣ ਦੀ ਲੜਾਈ ਲੜ ਰਹੇ ਨੇ ਉਹ ਦੇਖੋ ਉਹਨਾਂ ਨੂੰ ਕਿਵੇਂ ਜਲੀਲ ਕਰ ਰਹੀ ਹੈ ਸੁਹਾਣੇ ਦੀ ਪੁਲਿਸ ਜਿਹੜੀ ਸਮਗਲਰਾਂ ਦੀ ਪੂਰੀ ਮਦਦ ਕਰ ਰਹੀ ਹੈ ਇਹ ਸਮਗਲਰਾਂ ਦੇ ਨਾਲ ਰਲ ਕੇ ਕੰਮ ਕਰ ਰਹੀ ਹੈ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਕਹਿਣਾ ਚਾਹੁੰਦੇ ਆਂ ਕਿ ਜਿਹੜਾ ਤੁਹਾਡਾ ਯੁੱਧ ਨਸ਼ਾ ਵਿਰੁੱਧ ਸਤ ਸੁਹਾਣਾ ਥਾਣੇ ਚ ਹਲੇ ਨਹੀਂ ਪਹੁੰਚਿਆ ਜੇਕਰ ਸੁਹਾਣਾ ਥਾਣੇ ਚ ਪਹੁੰਚਿਆ ਤਾਂ ਇਸ ਪਰਿਵਾਰ ਦਾ ਫਲੈਟ ਇਸ ਪਰਿਵਾਰ ਦੀ ਕੋਠੀ ਇਹ ਸਾਰੀ ਢਾਈ ਜਾਵੇ ਆ ਸਾਡੇ ਕੋਲੇ ਸਬੂਤਾਂ ਨਸ਼ੇ ਵੇਟਣ ਦੇ ਆ ਮੁੰਡਾ ਹੈ ਇਹਦਾ ਟੀਕੇ ਲੰਦਾ ਹੈ ਨਸ਼ੇ ਕਰਦਾ ਆ ਮੁੰਡੇ ਦੀਆਂ ਫੋਟਾਂ ਆਂ ਆ ਡੇਡ ਡੇਡ ਕਿਲੋ ਹੀਰੋਨ ਨਾਲ ਫੜੀ ਜਾਂਦੀ ਹੈ 4 ਲੱਖ ਡਰਗ ਮਨੀ ਨਾਲ ਫੜੀ ਜਾਂਦੀ ਹੈ ਇਹਦਾ ਜਿਹੜਾ ਪੇੜਾ ਪੰਜਾ ਚਲਾ ਕੇ ਇਹਦਾ ਫਲੇਟ ਹੈ ਇਹਦੀ ਕੋਠੀ ਹੈ ਉਹ ਢਾਈ ਜਾਵੇ ਮਨਦੀਪ ਕੌਰ ਬਸੇ ਦਾ ਬਸੇ ਸਾਨੂੰ ਕੋਈ ਮਸਲਾ ਨਹੀਂ ਹੈ ਯਾ ਤਾਂ ਸਾਡੇ ਜਿਹੜੇ ਸਿੰਘ ਸਹਿਬਨ ਬੈਠੇ ਨੇ ਸੋਹਣਾ ਥਾਣੇ 'ਚ ਉਹ ਬੇਟੀ ਬੈਠੀ ਹੈ ਬਿਨਾ ਸਰਦ ਤੋਂ ਵੀਰਾ ਰਹਾ ਕੀਤਾ ਜਾਵੇ ਅਸੀਂ ਕੋਈ ਜਵਾਂਤ ਨਹੀਂ ਕਰਾਣੀ ਜੇਕਰ ਨਹੀਂ ਕਰਾਂਦੇ ਤਾਂ ਬਾਬਾ ਜੀ ਤੋਂ ਅੱਗੇ ਅਸੀਂ ਲੈ ਰਹੇ ਹਾਂ ਤੁਹਾ ਤੋਂ ਤੁਹਾਡੇ ਰਾਹੀਂ ਲੋਕਾਂ ਤੋਂ ਅੱਗੇ ਲੈ ਰਹੇ ਹਾਂ ਜਿਹੜੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨਿਹੰਗ ਜਥੇਬੰਦੀਆਂ ਪਾਰਟੀ ਵਾਜੀ ਤੋਂ ਉੱਪਰ ਉੱਠ ਕੇ 86 ਲੋਕ ਸਾਡਾ ਸਾਥ ਦੇਣ, ਦੇੰਗ ਸਿੰਘਾਂ ਬਾਬਿਆਂ ਦਾ ਸਾਥ ਦੇਣ ਤੇ ਉਹ ਬੇਟੀ ਨੂੰ ਨਿਆਣ ਸਾਭ ਦੋਣ ਲਈ ਅੱਗੇ ਆਓ ਤੇ ਅਸੀਂ ਪਿੱਛੇ ਲੱਗਣ ਨੂੰ ਤਿਆਰ ਹਾਂ ਮੋਰਚੇ ਦਾ ਸਾਥ ਦਿਓ। ਕੱਲ ਨੂੰ ਕੋਈ ਵੱਡਾ ਸੰਘਰਸ਼ ਲੀਚੀਏ ਤਾਂ ਕਿ ਸਾਣਾ 8 ਵਜੇ ਸਵੇਰ ਪਤਾ ਲੱਗ ਜਾ ਪੁਲਿਸ ਨੂੰ। 8 ਵਜੇ ਸਵੇਰ ਥਾਣੇ ਨੂੰ ਪਤਾ ਲੱਗ ਜਾ ਸਵਾਣਾ ਥਾਣੇ ਨੂੰ ਵੀ ਇੱਥੇ ਹੋ ਕੀ ਰਿਹਾ। ਮਾਨਯੋਗ ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ ਅੱਜ ਸ਼ਾਮ ਤੱਕ ਤੁਹਾਨੂੰ ਟਾਈਮ ਦੇ ਰਹੇ ਆਂ। ਅਸੀਂ ਅੱਜ ਬੇਨਤੀ ਕਰ ਰਹੇ ਹਾਂ ਜੇਕਰ ਨਾ ਕੱਲ ਤੱਕ ਹੋਇਆ ਕੰਮ ਕਰ ਸ਼ਾਮ ਤੱਕ ਨਾ ਛੱਡੇ। ਨਾ ਰ ਤਕਾਨੂੰ ਚਾਹੇ ਇੱਥੇ ਸਾਨੂੰ ਕਿਸੇ ਦਾ ਪਤਲਾ ਫੁਕਰਾ ਕੋਈ ਰਸਤਾ ਜਾਮ ਕਰਨਾ ਪਵੇ ਸੜਕ ਜਾਮ ਕਰਨੀ ਪਵੇ ਉਹ ਸਾਰੀਆਂ ਨਿਆਂਗ ਜਥੇ ਬੰਦੀਆਂ ਤੋਂ ਹੁਕਮ ਲੈ ਕੇ ਪ੍ਰਵਾਨਗੀ ਲੈ ਕੇ ਸਾਰੇ ਲੋਕਾਂ ਤੋਂ ਪ੍ਰਵਾਨਗੀ ਲੈ ਕੇ ਅਗਲਾ ਜਿਹੜਾ ਪ੍ਰੋਗਰਾਮ ਅਲਿੰਕਿਆ ਜਾਵੇਗਾ ਉਹ ਥੋੜਾ ਸਭ ਜਿਹੜਾ ਤੁਸੀਂ ਕਿਹਾ ਵੀ ਉਹ ਕੁੜੀ ਉਹਨੂੰ ਉਸ ਸੁਸਾਇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਨਾਲ ਲੈ ਕੇ ਗਈ ਹੈ ਤੇ ਇਹ ਨਿਊ ਖਬਰਾਂ ਚੱਲ ਰਹੀਆਂ ਨੇ ਉਹਦੇ ਵਿੱਚ ਤਾਂ ਉਹਨਾਂ ਨੇ ਰਾਤ ਦਾ ਇਹ ਬਣਾਇਆ ਹੈ ਮੈਂ ਕਹਾਂ ਜੀ ਕੱਲ ਜਿਹੜੀ 12 ਵਜੇ ਦੀ ਤਕਰੀਬਨ 12 1 ਵਜੇ ਦੀ ਘਟਨਾ ਲੱਗੇ ਉੱਥੇ ਕੈਮਰਿਆਂ ਚ ਐਡ ਹੋ ਗਈ ਹੋਗੀ ਦੁਪਹਿਰ ਦੀ ਦੁਪਹਿਰ ਦੀ ਦੁਪਹਿਰ ਪਰ ਉਹ ਕਦੇ ਦੁਪਹਿਰ ਦੀ ਘਟਨਾ 4 3 ਵਜੇ ਦਾ ਉਹ ਥਾਣੇ ਚ ਆਜੰਨੇ ਉਹਨਾਂ ਨੂੰ 3 ਵਜੇ 2:30 ਵਜੇ ਥਾਣੇ ਚ ਲਿਆਂਦੇ ਜਦੋਂ ਥਾਣੇ ਜਾ ਰਾਤ ਦੀ ਘਟਨਾ ਕਿਵੇਂ ਹੋਗੀ ਇਹ ਸਾਰੀ ਜਿਹੜੀ ਫੇਕ ਹੈ ਕਹਾਣੀ ਬਣਾਈ ਵੀ ਸਟੋਰੀ ਫੇਕ ਹੈਗੀ ਉਹ ਸਾਰੀ ਦਾ ਸੱਚਾਈ ਦੇ ਕੇ ਡੀਜੀਪੀ ਸਾਹਿਬ ਮੁੱਖ ਮੰਤਰੀ ਸਾਹਿਬ ਇਹ ਲੋਕਾਂ ਨੂੰ ਬਚਾਓ ਤੁਹਾਡੀ ਸਰਕਾਰ ਜਿਹੜਾ ਲੋਕਾਂ ਨਾਲ ਬੱਚਿਆਂ ਨਾਲ ਬੇਟੀਆਂ ਨਾਲ ਨਿਆਂ ਸਿੰਘਾਂ ਨਾਲ ਸਾਡੇ ਨਾਲ ਧੱਕਾ ਔਰਿਆ ਉਹਨੂੰ ਬਚਾਓ ਨਹੀਂ ਤਾਂ ਲੋਕ ਸੜਕਾਂ ਤੇ ਪਹਿਲਾਂ ਵੀ ਬੈਠੇ ਆ ਹੁਣ ਵੀ ਬੈਠਣਗੇ ਤੇ ਇਸੇ ਤਰ੍ਹਾਂ ਜਿਹੜਾ ਸੰਘਰਸ਼ ਸਾਡਾ ਤਿੱਖਾ ਚੱਲਦਾ ਰਹੂਗਾ ਸਾਡਾ ਜਿਹੜ 7 ਵਜੇ ਦੀ ਲੈਟਾਂ ਕੋਲ ਜਾ ਰਿਹਾ ਫੇਕ ਸਰਟੀਫਿਕੇਟਾਂ ਦੇ ਬੀਹਾਂ ਤੇ ਐਫ ਆਈ ਆਰ ਹੋਈ ਹੈ ਅੱਜ ਤੱਕ ਕਿਸੇ ਨੂੰ ਨਹੀਂ ਅਰੈਸਟ ਪਾਈ ਗਈ ਕਿਸੇ ਨੂੰ ਨਹੀਂ ਫੜਿਆ ਗਿਆ ਸਰਕਾਰ ਨੂੰ ਨਹੀਂ ਦਿਖਦਾ ਐਸੇ ਕਮਿਸ਼ਨ ਨੂੰ ਨਹੀਂ ਦਿਖਦਾ ਇਹ ਸੁਆਣਾ ਸੁਆਣੇ ਵੀ ਨਹੀਂ ਦਿਖਦਾ 8 ਵੇ ਥਾਣੇ ਵਾਲੇ ਦੀਦਾ ਪਰ 8 ਵੇ ਥਾਣੇ ਨੂੰ ਇਹ ਪਤਾ ਵੀ ਜੇ ਕਿਸੇ ਦੀ ਮਦਦ ਕਰਦੇ ਇਹ ਸਮਾਗਲਰਾਂ ਦੇ ਖਿਲਾਫ ਬੋਲਦੇ ਆ ਤਾਂ ਇਹਨਾਂ ਦੇ ਪਰਚਾ ਕਰਦੇ ਅਸੀਂ ਇਹ ਸਮਾਗਲਰਾਂ ਦੇ ਖਿਲਾਫ ਬੋਲ ਰਹੇ ਅਨਾਂ ਕੋਲ ਸਾਡੇ ਕੋਲ ਆ ਸਬੂਤ ਨੇ ਉਹਨਾਂ ਨੇ ਜਿੰਨੀ ਛੇਤੀ ਹੋ ਸਕੇ ਮਕੰਨਦਣੇ ਚਾਹੀਦੇ ਤੇ ਪੁਲਾ ਪੰਜਾ ਚੱਲਣਾ ਚਾਹੀਦਾ ਜੇ ਸਰਕਾਰ ਸਹੀ ਹੈਗੀ ਕੁਮੜੇ ਸਾਹਿਬ ਕਿਸ ਤਰ੍ਹਾਂ ਉਹਨ ਉੱਥੇ ਯਾਰੀ ਕੁੜੀ ਬਸਾਣ ਲਈ ਇਹ ਕਹਿੰਦੇ ਜਿਹੜੇ ਧੰਗ ਸਿੰਘ ਵੀ ਸੀ ਉੱਥੇ ਕਦੇ ਕਬਜ਼ਾ ਦਵਾਣ ਲਈ ਗਏ ਸੀ ਕੁੜੀ ਨੂੰ ਐਦਾਂ ਦੀ ਕੋਈ ਕਬਜ਼ਾ ਦਵਾਣ ਨਹੀਂ ਜੇ ਕਬਜ਼ਾ ਦਵਾਣ ਹੁੰਦਾ ਸਾਂਝ ਸਵੇਰ ਜਾਂਦੇ ਫੌਜਾਂ ਜਾਂਦੀਆਂ ਮਾਰਕਟਾਈ ਹੁੰਦੀ ਕੋਈ ਕਬਜ਼ਾ ਕੋਈ ਸੌਖਾ ਕਿਸੇ ਦੇ ਘਰ ਚ ਵੜਨਾ ਉਹਦੀ ਕੁੜੀ ਦਾ ਸਹੁਰਿਆਂ ਦਾ ਘਰ ਸੀ ਉਹ ਆਨੰਦ ਕਾਰਜ ਹੋਏ ਨੇ ਸੁਪਰੀਮ ਕੋਰਟ ਗਿਆ ਹਦਾਇਤਾਂ ਜਾਂ ਕਿਸੇ ਨੂੰ ਨੂੰ ਕੁੱਟ ਮਾਰ ਕੇ ਕੱਢ ਨਹੀਂ ਸਕਦੇ ਇਹ ਜਿਹੜੀਆਂ ਕਾਨੂੰਨ ਦੀਆਂ ਕਾਨੂੰਨ ਦੀਆਂ ਜਿਹੜੀਆਂ ਹਦਾਇਤਾਂ ਢਾਈ ਜਾ ਰਹੀ ਪੁਰਸ ਜਿਹੜੀ ਕਾਇਦਾ ਕਾਨੂੰਨ ਨਹੀਂ ਮੰਨਦੀ ਸੋਹਣਾ ਥਾਣੇ ਦੀ ਉਸ ਨੇ ਬਾਬਾ ਜੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜਿਹੜੀ ਕੱਲ ਘਟਨਾ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਰੂਪ ਗੁਰੂ ਖਾਲਸਾ ਜੀ ਜਿਵੇਂ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਿਆ ਅੱਜ ਜਿਹੜੇ ਪੁਲਿਸ ਨੇ ਸਾਨੂੰ ਅੱਜ ਨਿਆਂ ਦਿਉਣਾ ਸੀ ਉਸ ਮਗਲਰਾਂ ਨਾਲ ਉਹ ਨਸ਼ੇ ਵੇਚਣ ਵਾਲਿਆਂ ਨਾਲ ਉਹ ਜਿਹੜੇ ਕੋਈ ਅਤਿਆਚਾਰ ਕਰਦੇ ਧੀਆ ਪੈਣਾ ਤੇ ਉਹਨਾਂ ਦੇ ਨਾਲ ਜਰੂਰ ਖੜ ਗਏ ਆ ਪਰ ਉਹ ਸਚਾਈ ਨਹੀਂ ਵੇਖਦੇ ਅੱਜ ਤੱਕ ਖਾਲਸੇ ਦਾ ਇਤਿਹਾਸ ਆ ਕੋਈ ਵੀ ਆ ਜਾਂਦਾ ਧੀ ਪੈਣ ਆਉਂਦੀ ਆ ਆਣ ਕੇ ਆਖਦੀ ਮੈਨੂੰ ਮੇਰੇ ਸਹੁਰੇ ਕੁੱਟਦੇ ਮਾਰਦੇ ਆ ਚਾਹੇ ਮੇਰਾ ਘਰ ਦਾ ਨਿਆਣ ਹੀ ਦੇ ਰਿਹਾ ਮੈਨੂੰ ਕੋਈ ਖਰਚਾ ਨਹੀਂ ਦੇ ਰਿਹਾ ਤੇ ਅਸੀਂ ਗੁਰਮਖੋ ਪਿਆਰਿਓ ਉਹ ਜਦੋਂ ਬੀਬੀ ਮਨਦੀਪ ਕੌਰ ਸਾਡੀ ਜਥੇਬੰਦੀ ਕੋਲ ਦਲ ਪੰਥ ਦੇ ਵਿੱਚ ਗਈ ਆ ਉਨੇ ਆਪਣੇ ਜਾ ਕੇ ਪ੍ਰੂਫ ਵਿਖਾਏ ਆ ਵੀ ਮੇਰੇ ਆਨੰਦ ਕਾਰਜ ਮੇਰੇ ਆਦਮੀ ਦੇ ਨਾਲ ਹੋਇਆ ਨਾ ਮੈਂ ਇਸ ਘਰ ਦੇ ਵਿੱਚ ਵਿਆਹੀ ਆ ਮੈਨੂੰ ਘਰ ਦੇ ਵਿੱਚ ਮੇਰਾ ਸੱਸ ਸਹੁਰਾ ਤੇ ਮੇਰਾ ਆਦਮੀ ਵਰਨ ਨਹੀਂ ਦਿੰਦਾ ਤੇ ਬਾਬਾ ਜੀ ਤੁਸੀਂ ਕੋਈ ਸਿੰਘਾਂ ਨੂੰ ਭੇਜੋ ਤੇ ਮੈਨੂੰ ਘਰ ਛੱਡਾਉਣ ਅਸੀਂ ਗੁਰਮਖੋ ਜਿਹੜੀ ਸਾਡੇ ਸਿੰਘ ਗਏ ਆ ਦੁਪਹਿਰੇ 12 ਵਜੇ ਦੀ ਗੱਲ ਆ ਕਿਸੇ ਨਾਲ ਕੋਈ ਗਾਲ ਨਹੀਂ ਹੋਈ ਕਿਸੇ ਦੇ ਨਾਲ ਕੋਈ ਮੁਕੀ ਧਫਾ ਨਹੀਂ ਹੋਇਆ ਕਿਸੇ ਨਾਲ ਕੋਈ ਬਤਮੀਚੀ ਨਹੀਂ ਹੋਈ ਇਹ ਗੁਰਮਖੋ ਪਿਆਰੋ ਇਹਨਾਂ ਨੇ ਜਾ ਕੇ ਕੁੜੀ ਨੇ ਕਿਹਾ ਵੀ ਆ ਮੇਰਾ ਘਰ ਆ ਉਹਨਾਂ ਨੇ ਕਿਹਾ ਭਾਈ ਜਾ ਤੇਰੇ ਘਰ ਵਾਲੇ ਜੇ ਆਉਂਦੇ ਆ ਤੇ ਸਾਡੇ ਨਾਲ ਬਹਿ ਕੇ ਗੱਲ ਕਰ ਲੈਣਾ ਗੱਲ ਕਰਨ ਦੇ ਬਜਾਏ ਗੁਰਮਖੋ ਪੁਲਿਸ ਮੰਗਾ ਲਈ ਉਸ ਮੰਗਾ ਕੇ ਤੇ ਉਹਨਾਂ ਨੇ ਥਾਣੇ ਲੈ ਆਂਦਾ ਥਾਣੇ ਲਿਆਣ ਕੇ ਕਹਿੰਦੇ ਚਲੋ ਬਾਬਾ ਜੀ ਤੁਹਾਨੂੰ ਹੁਣ ਕਲਾ ਦੇ ਦਿੰਨੇ ਆ ਸਵੇਰੇ ਕਲਾ ਦੇ ਦਿੰਨੇ ਸ਼ਾਮ ਨੂੰ ਕਲਾ ਦੇ ਦਿੰਨੇ ਆ ਸਾਰੀ ਰਾਤ ਤੱਕ ਸਾਡੇ ਪ੍ਰਧਾਨ ਜੀ ਕੁੰਬੜਾ ਸਾਹਿਬ ਵੀ ਬੈਠੇ ਰਹੇ ਆ ਤੇ ਸਾਡੇ ਸਿੰਘ ਵੀ ਡੀ ਕਰਦੇ ਰਹੇ ਆ ਵੀ ਸਾਨੂੰ ਹੁਣ ਛੱਡ ਦੇ ਹੁਣ ਛੱਡ ਦੇ ਸਵੇਰੇ ਅਸੀਂ ਗਏ ਆ ਤੇ ਗੁਰਮਖੋ ਉਹਨਾਂ ਦੇ ਪਰਚਾ ਘੱਟ ਕੇ ਤੇ ਰੱਖ ਦਿੱਤੇ ਪੰਜਾ ਸਿੰਘਾਂ ਦੇ ਉੱਪਰ ਤੇ ਅਸੀਂ ਪ੍ਰਧਾਨ ਮੰਤਰੀ ਦੂਜਾ ਮੁੱਖ ਮੰਤਰੀ ਪੰਜਾਬ ਦਾ ਤੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਆ ਜਿਹੜਾ ਤੁਸੀਂ ਜੁੱਧ ਨਸ਼ਾ ਵਿਰੋਧ ਚਲਾਇਆ ਕਿਓ ਗੁਰਮਖੋ ਪਿਆਰਿਓ ਨਿਯਾਜ਼ ਬੰਦਿਆਂ ਤੇ ਚਲਾਇਆ ਆ ਜਿਹੜੇ ਬੰਦੇ ਸਮਗਲਰ ਆ ਜਿਹੜੇ ਬੰਦੇ ਆ ਜਿਹੜੇ ਧੱਕੇਸ਼ਾਹੀ ਕਰਦੇ ਆ ਧੀਆਂ ਭੈਣਾਂ ਦੀ ਬੇਪਤੀ ਕਰਕੇ ਤੇ ਉਹਨਾਂ ਦੀਆਂ ਵੀਡੀਓ ਯਾਰਲ ਕਰਦੇ ਆ ਉਹਨਾਂ ਦਾ ਤਾਂ ਪੁਲਿਸ ਸਾਥ ਦੇ ਰਹੀ ਆ ਤੇ ਜਿਹੜੇ ਗੁਰਮਖੋ ਪਿਆਰਿਓ ਸਿੱਖ ਧੀਆਂ ਭੈਣਾਂ ਨੂੰ ਘਰੇ ਵਸਾਉਣ ਜਾਂਦੇ ਆ ਉਹਨਾਂ ਦੇ ਪਰਚੇ ਕੀਤੇ ਜਾ ਰਹੇ ਆ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਇਹ ਸਰਕਾਰ ਇਹਨਾਂ ਦੇ ਉੱਤੇ ਥਾਣਾ ਸੁਹਾਣਾ ਦੇ ਵਿੱਚ ਧਿਆਨ ਦੇਵੇ ਇਹ ਤਕੇਸ਼ਾਈ ਬਹੁਤ ਪੁਲਸ ਕਰਦੀ ਪਈ ਆ ਸਿੱਖਾਂ ਦੇ ਨਾਲ ਤੇ ਬੇਨਿਆਈਆਂ ਲੋਕਾਂ ਦੇ ਨਾਲ ਇਹਨਾਂ ਦਾ ਗੁਰਮਖੋ ਪਿਆਰੇ ਧਿਆਨ ਦਿੱਤਾ ਜਾਵੇ ਤੇ ਜੇ ਨਹੀਂ ਤੇ ਸ਼ਾਮ ਤੱਕ ਬਿਨਾਂ ਸ਼ਰਤ ਤੋਂ ਉਹਨਾਂ ਦੇ ਪਰਚਾ ਰੱਦ ਨਹੀਂ ਕਰਦੇ ਪ੍ਰਧਾਨ ਸਾਹਿਬ ਦਾ ਪਰਚਾ ਰੱਦ ਨਹੀਂ ਕਰਦੇ ਇਹ ਗੁਰਮਖੋ ਅਸੀਂ ਜਥੇਬੰਦੀਆਂ ਸਮੇਤ ਇਹਨਾਂ ਲੋਕਾਂ ਦਾ ਸਾਥ ਜਿੰਨੀਆਂ ਵੀ ਸੰਸਥਾਵਾਂ ਧੀਆਂ ਭੈਣਾਂ ਨੂੰ ਘਰੇ ਵਸਾਉਣ ਦੇ ਵਿੱਚ ਰਾਜੀ ਹਨ ਉਹਨਾਂ ਨੂੰ ਨਾਲ ਲਾ ਕੇ ਇਹ ਸੰਘਰਸ਼ ਚ ਦੇਖਾ ਕਰਾਂਗੇ ਤੇ ਇਹਨਾਂ ਦੀ ਪੂਰੀ ਵਿਰੋਧਤਾ ਕਰਾਂਗੇ ਇਹ ਮਾਨਯੋਗ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਸੀਂ ਇਹਨਾਂ ਤੇ ਧਿਆਨ ਦਿਓ ਇਹ ਡੀਜੀਪੀ ਸਾਹਿਬ ਨੂੰ ਵੀ ਆਖਿਆ ਜਾ ਰਿਹਾ ਇਹ ਪੁਲਿਸ ਦਾ ਵੇਖੋ ਕੀ ਵਰਤਾਓ ਕੀਤਾ ਜਾ ਰਿਹਾ ਨਜਾਇਜ਼ ਲੋਕਾਂ ਦੇ ਪਰਚੇ ਜਿਹੜੇ ਲੋਕ ਸਮਗਲਰ ਇਹਨਾਂ ਦੀਆਂ ਕੋਠੀਆਂ ਢਾਓ ਤੁਸੀਂ ਆਖਿਆ ਸੀ ਅਸੀਂ ਇਹਨਾਂ ਦੀਆਂ ਕੋਠੀਆਂ ਢਾਵਾਂਗੇ ਜਿਹੜੀਆਂ ਕਾਲੇ ਧੰਦੇ ਨਾਲ ਬਣੀਆਂ ਤੇ ਇਹ ਵੇਖੋ ਵੀ ਉਹ ਕਾਲਾ ਧੰਦਾ ਉਹ ਕਿੱਥੋਂ ਆ ਰਿਹਾ ਵਾ ਕਿੰਨੇ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਕਿੰਨੇ ਲੋਕ ਟੀਕੇ ਲਾ ਲਾ ਕੇ ਨੌਜਵਾਨ ਪੀੜੀ ਮਰਦੀ ਜਾ ਰਹੀ ਆ ਇਹ ਘਰਾਂ ਦੇ ਘਰ ਵਿਹਲੇ ਹੁੰਦੇ ਜਾ ਰਹੇ ਆ ਅੱਜ ਜਿਹੜੇ ਕਾਇਦੇ ਚੀਜ਼ ਨੂੰ ਬਚਾਉਣ ਵਾਲੇ ਆ ਉਹਨਾਂ ਦੇ ਉੱਤੇ ਦਾ ਤੁਸੀਂ ਪਰਚੇ ਕਰ ਰਹੇ ਹੋ ਇਹ ਜਿਹੜੇ ਸਮਗਰ ਉਹਨਾਂ ਦੀ ਸਰਕਾਰ ਮਦਦ ਕਰਦੀ ਆ ਬੇਨਤੀ ਆ ਇਹ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਪਰਚੇ ਉਹਨਾਂ ਦੇ ਰੱਦ ਕੀਤੇ ਜਾਣ ਪ੍ਰਧਾਨ ਸਾਹਿਬ ਦੇ ਵੀ ਇਹ ਜਿਹੜੇ ਪੰਜ ਸਿੰਘ ਗਏ ਉਹਨਾਂ ਦੇ ਵੀ ਇਹਨਾਂ ਕੁਝ ਕਹਿੰਦੇ ਹੋਏ ਖਿਮਾਂ ਦੇ ਜਾਚਕ ਆ ਅਸੀਂ ਸ਼ਾਮ ਤੱਕ ਤੁਹਾਡੇ ਰਹੀਂ ਬੇਨਤੀ ਆ ਜੇ ਸਾਡੀ ਅਪੀਲ ਹੈ ਬੇਨਤੀ ਹੈ ਬੀਜਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਇੱਥੇ ਡੀਆਈਜੀ ਸਾਹਿਬ ਬੈਠੇ ਨੇ ਉਹਨਾਂ ਨੂੰ ਬੇਨਤੀ ਹੈ ਜੇਕਰ ਨਾ ਸ਼ਾਮ ਤੱਕ ਹੋਇਆ ਤਾਂ ਬਾਬਾ ਜੀ ਨਾਲ ਸਾਰਿਆਂ ਨਾਲ ਅਸੀਂ ਸਾਰੀ ਜਥੇਬੰਦੀਆਂ ਨਾਲ ਸਲਾਹ ਕਰਕੇ ਕੱਲ ਦਾ ਜਿਹੜਾ ਆ ਪਰਸੋਂ ਦਾ ਇੱਕ ਦੋ ਦਿਨ ਚ ਪ੍ਰੋਗਰਾਮ ਜਿਹੜਾ ਲਿੰਕਿਆ ਜਾਵੇਗਾ ਤੇ ਜਿਸ ਦਾ ਜ਼ਿੰਮੇਵਾਰ ਐਸਐਚਓ ਥਾਣਾ ਸੁਆਣੇ ਦਾ ਅੱਠ ਸੁਆਣੇ ਦਾ ਐਸਐਚਓ ਹੋਏਗਾ ਤੇ 8 ਵਜੇ ਦੋਨੇ ਐਸਐਚਓ ਇਹ ਸਾਰੀ ਘਟਨਾ ਦੇ ਜ਼ਿੰਮੇਵਾਰ ਹੋਣਗੇ ਜੇਕਰ ਕੋਈ ਅਨਸਖਾਵੀ ਘਟਨਾ ਵਾਪਰਦੀ ਹੈ ਸ਼ਹਿਰ ਦਾ ਮਾਹੌਲ ਖਰਾਬ ਹੁੰਦਾ ਅਸੀਂ ਨਹੀਂ ਕਹਿੰਦੇ ਸ਼ਹਿਰ ਦਾ ਮਾਹੌਲ ਖਰਾਬ ਹੋ ਜੇ ਪਰ ਇਹ ਐਸਐਚਓਾਂ ਦੀ ਗਲਤੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਹੋਣ ਜਾ ਰਿਹਾ ਇਹ ਲੋਕਾਂ ਨੇ ਨੱਥ ਪਾਈ ਜਾਵੇ ਜਿਹੜੇ ਬਿਨਾਂ ਨਕੇਲ ਤੋਂ ਐਸਐਚਓ ਫਿਰ ਰਹੇ ਉਹਨਾਂ ਦੀ ਨਕੇਲ ਕਸੀ ਜਾਵੇ ਚਾ ਇਹਦੇ ਬਾਰੇ ਤੁਸੀਂ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਉੱਚ ਅਧਿਕਾਰੀ ਨੇ ਉਹਨਾਂ ਦੇ ਨਾਲ ਗੱਲ ਕੀਤੀ ਕੀਤਾ ਸੰਪਰਕ ਕੋਈ ਉਹਨਾਂ ਨਾਲ ਗੱਲ ਹਲੇ ਰਾਤ ਦੀ ਘਟਨਾ ਜੀ ਅੱਜ ਐਫ ਆਈ ਆਰ ਦੀ ਕਾਪੀ ਮੇਰੇ ਕੋਲ ਹੁਣ ਆਈ ਹੈ ਪਹਿਲਾਂ ਆ ਡੀ ਜੀ ਪੀ ਨੂੰ ਆ ਡੀ ਜੀ ਪੀ ਪੰਜਾਬ ਨੂੰ ਡੀ ਜੀ ਪੀ ਪੰਜਾਬ ਨੂੰ ਸੀ ਲਿਖ ਕੇ ਆ ਕੱਲ ਡੀ ਜੀ ਪੀ ਪੰਜਾਬ ਤੇ ਐਸ ਐਸ ਪੀ ਨੂੰ ਲਿਖ ਕੇ ਆ ਗੁੜੀਆਂ ਦੀ ਸਾਰੀ ਜਿਹੜੀ ਹੈ ਹਿਸਟਰੀ ਸੀ ਕਹਾਣੀ ਸੀ ਉਹ ਸਾਰੀਆਂ ਜਿਹੜੀਆਂ ਹੈਗਾ ਦੋਨੇ ਐਸ ਐਚ ਓ ਦੇ ਖਿਲਾਫ ਕੰਪਲੀਟਾਂ ਲਿਖ ਕੇ ਭੇਜੀਆਂ ਵੀ ਆ ਪਹਿਲਾਂ ਵੀ ਮੰਗ ਪੱਤਰ ਦੇਏ ਵੇ ਸਿਰਫ ਜਿਹੜਾ ਮੰਗ ਪੱਤਰ ਭੇਜਦੇ ਆ ਉਦੀ ਇੱਕ ਚਿੱਠੀ ਆ ਮੁੱਖ ਮੰਤਰੀ ਦੇ ਦਫ਼ਤਰੋਂ ਆ ਜਾਂਦੀ ਹੈ ਮੁੱਖ ਮੰਤਰੀ ਦੇ ਦਫ਼ਤਰੋਂ ਇੱਕ ਚਿੱਠੀ ਆਂਦੀ ਹੈ ਮੇਰੇ ਕੋਲ ਹਰ ਰੋਜ਼ ਜਿਹੜੇ ਸਾਡੇ ਮੰਗ ਪੱਤਰ ਜਾਂਦੇ ਆ ਆ ਮੁੱਖ ਮੰਤਰੀ ਦੇ ਦਫ਼ਤਰ ਦੀ ਚਿੱਠੀ ਆ ਬਸ ਇਹ ਚਿੱਠੀ ਤੱਕ ਰਹਿ ਜਾਂਦੀ ਹੈ ਅੱਗੇ ਕੋਈ ਕਾਰਵਾਈ ਦੀ ਕੋਈ ਵਾਸਤਾ ਨਹੀਂ ਮੇਰੇ ਕੋਲ 50 ਕਿ ਚਿੱਠੀਆਂ ਮੁੱਖ ਮੰਤਰੀ ਦੇ ਦਫ਼ਤਰ ਤੋਂ ਇਕੱਠੀਆਂ ਹੋ ਗਈਆਂ ਹੋਣੀਆਂ ਜਦੋਂ ਲੋਕਾਂ ਦੀ ਮੰਗ ਅਸੀਂ ਡੀਜੀਪੀ ਨੂੰ ਭੇਜਦੇ ਆ ਮੁੱਖ ਮੰਤਰੀ ਨੂੰ ਭੇਜ ਦਿੰਦੇ ਆ ਇੱਕ ਲੈਟਰ ਆ ਜਾਂਦਾ ਲੰਡਾ ਜਿਹਾ ਲੈਟਰ ਨਾ ਉਹ ਘੱਟ ਪਤਾ ਲੱਗਦਾ ਕਿਹੜੇ ਕੋਲ ਗਿਆ ਕਿਹੜੇ ਕੋਲ ਨਹੀਂ ਆ ਜਿੱਥੇ ਮੁੱਖ ਮੰਤਰੀ ਦੀ ਮੈਨੂੰ ਪਰਸੋਂ ਜਥੇ ਆਈ ਹੈ ਵੀ ਤੁਹਾਡੀ ਕਾਰਵਾਈ ਕਰੂਗੇ ਜੇ ਚੀਫ ਸੈਕਟਰੀ ਨੂੰ ਭੇਜੀਏ ਚੀਫ ਸੈਕਟਰੀ ਪਤਾ ਨਹੀਂ ਕਿਹੜੇ ਕੋਚ ਘੇਰਦਾ ਦੋ ਸਾਲ ਤੋਂ ਅਸੀਂ ਮੰਗ ਪੱਤਰ ਦੇ ਦੇ ਕੇ ਥੱਕ ਗਏ ਪਰ ਕੋਈ ਸੁਣਾਈ ਜਿਹੜੀ ਹੈ ਪੰਜਾਬ 'ਚ ਨਹੀਂ ਉਹ। ਕੋਪੜਾ ਸਾਹਿਬ ਜੀ ਵੀ ਤੁਸੀਂ ਗੱਲ ਆਖੀ ਹੈ ਕਿ ਜਿਹੜੀ ਮਦੀਨ ਪੂਰੀਏ ਬਸੇ ਜਾਂ ਹੈ ਨਾ ਬਸੇ ਪਰ ਟਿੱਕੇ ਦੀ ਗੱਲ ਹੋ ਗਈ ਆ ਹੁਣ ਦੇਖ ਹਾਂਜੀ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਲੋਕਾਂ ਦੇ ਘਰ ਟਾਈ ਜਾ ਰਹੇ ਨੇ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਨੂੰ ਦੇ ਕਰ ਕਿਊਟ ਆਏ ਜਾ ਰਹੇ ਜਿਦਾ ਤੁਸੀਂ ਕੀ ਇਹਨਾਂ ਦੇ ਕਰ ਇਸ ਤਰ੍ਹਾਂ ਵੀ ਸਵਾਨੇ ਦੀ ਪੁਲਸ ਆ ਜਾਂ ਤਾਂ ਪੈਸੇ ਕਰੇ ਹੋਗੇ ਜਿਵੇਂ ਡੀਆਈਜੀ ਫੜਿਆ ਹੋਰ ਉਹ ਕੀ ਤੋਂ ਪੈਸੇ ਇਕੱਠੇ ਕਰਦੇ ਸੀ ਕੋਈ ਬੰਦਾ ਨੇਕ ਕਮਾਈ ਕਰਕੇ ਨੌਕਰੀ ਕਰਕੇ ਨਹੀਂ ਰਿਸਪੈਕਟ ਦੇ ਸਕਦਾ ਲੱਖਾਂ ਰੁਪਏ ਦੀ ਇਹ ਡੀਆਈਜੀ ਹੋਵੇ ਇੱਥੇ ਦਾ ਐਸਐਸਪੀ ਹੋਵੇ ਇੱਥੇ ਦਾ ਐਸਐਚਓ ਹੋਵੇ ਮੋਟੀ ਕਮਾਈ ਕਰਕੇ ਇਹ ਸਮਗਲਰਾਂ ਤੋਂ ਪੈਸੇ ਮਿਲਦੇ ਆ ਕੋਈ ਰੇੜੀ ਚਲਾਉਣ ਵਾਲਾ ਟਰੋ ਚਲਾਉਣ ਵਾਲਾ ਇਹਨਾਂ ਨੂੰ ਪੈਸੇ ਨਹੀਂ ਦਿੰਦਾ ਕੋਈ ਫਰੂਟ ਵੇਚਣ ਵਾਲਾ ਪੈਸੇ ਨਹੀਂ ਦਿੰਦਾ ਇਹ ਸਮਗਲਰਾਂ ਤੋਂ ਪੈਸੇ ਇਕੱਠੇ ਕਰਦੇ ਆ ਜਿਵੇਂ ਡੀਆਈਜੀ ਦੇ ਘਰ ਤੋਂ ਨਿਕਲੇ ਪੈਸੇ ਭਰਿਆ ਵਾ ਐਸੇ ਤਰ੍ਹਾਂ ਇਹਨਾਂ ਪੁਲਿਸ ਪ੍ਰਸ਼ਾਸਨ ਕੋਲ ਪੈਸੇ ਜਿਹੜੇ ਘਰ ਭਰੇ ਪੇਲ ਮਾਰੀਆਂ ਭਰੀਆਂ ਪਈਆਂ ਕੱਲ ਤੁਸੀਂ ਇੱਕ ਖਬਰ ਦੇਖੀ ਐ ਇੱਕ ਐ 100 ਕਰੋੜ ਰੁਪਏ ਦੀ ਪ੍ਰਾਪਰਟੀ ਬਣਾ ਰਿਹਾ ਇੱਕ ਇਥੇ ਬਹਾਵਲੀ ਦੀ ਪੁਲਿਸ ਹੈ ਮੇਰੇ ਕੋਲ ਪਿਆ ਉਧਾਰਨਾ ਚੈੱਕ ਦੁਆਰਾ ਰੀਸਪਟ ਲਈ ਰਹੀ ਹੈ 70 ਸੈਕਟਰ ਥਾਣੇ 'ਚ ਚੈੱਕ ਦੁਆਰਾ ਰੀਸਪਟ ਲਈ ਆ ਪੁਲਿਸ ਨੇ ਜਿਹੜੀ ਪੰਜਾਬ ਪੁਲਿਸ ਜਿਹਦੀਆਂ ਬਹੁਤ ਸਾਰੀਆਂ ਨੇਕਾਂ ਉਧਾਰਨਾ ਸਾਡੇ ਕੋਲ ਦੇ ਉਸ ਪੂਰੀ ਜਿਹੜੀ ਫੁੱਲ ਕ੍ਰਾਪਸ਼ਨ ਕਰ ਰਹੀ ਹੈ ਇਹ ਜਿਹੜਾ ਲੋਕਾਂ ਨੂੰ ਬੇਕੂ ਬਣਾ ਰਹੇ ਯੁੱਧ ਨਸ਼ਾ ਵਿਰੁੱਧ ਆ ਬੇਕੂ ਬਣਾ ਕੇ ਲੋਕਾਂ ਨੂੰ ਜਿਹੜਾ ਫੁੱਲ ਜਿਹੜੀ ਕ੍ਰਾਪਸ਼ਨ ਦਾ ਚੱਲ ਰਿਹਾ ਕ੍ਰਾਪਸ਼ਨ ਦਾ ਅੱਡਾ ਬਣ ਕੇ ਰਹਿ ਗਿਆ ਤਾਂ ਕਿ ਕੁਮੜਾ ਸਾਹਿਬ ਨੇ ਕਿਹਾ ਕਿ ਅੱਜ ਪੰਜਾਬ ਕੇ ਅੰਦਰ पीड़ितों को इंसाफ मिलना बहुत ही मुश्किल बात हो गई है चाहे रोड पे बैठना पड़ रहा है धरना प्रदर्शन रैलियां करनी पड़ रही हैं, फिर भी इंसाफ नहीं मिल रहा उल्टा जो दोषी हैं, उनके पक्ष में पुलिस काम कर रही है पीड़ितों को इंसाफ नहीं मिल रहा है मेरे साथ 27 जुलाई 2025 को एक्सीडेंट हो जाता है शाही माजरा के नेडे ना तो मेरा कोई बयान लेने आता है हॉस्पिटल के अंदर और ना मेरा मुझे एफ दी जाती है एफ लिखाने गए बच्चे तो कोई एफ नंबर नहीं है कोई स्टेटमेंट लेने नहीं आया बहुत ही बड़ी गलत बात है ये पुलिस प्रशासन के द्वारा हम देख रहे हैं उत्तर प्रदेश में यूपी सरकार योगी आदित्यनाथ जी कितना दोषियों के खिलाफ कितना कड़ी कार्रवाई कर रहे हैं मैं चाहता हूं वैसी ही कार्रवाई यहां भी पंजाब के अंदर हमारे मुख्यमंत्री भगवंत मान जी दोषियों के खिलाफ करें जिससे कि पीड़ितों तो को इंसाफ मिल सके और मेरे साथ भी इंसाफ होना चाहिए और ना ऑटो का ड्राइवर फड़ा गया जबकि नाम नंबर ऑटो नंबर सब कुछ थाने के अंदर है एस एच साहब ने कोई कार्रवाई नहीं की एएसआई बलविंदर जी हैं ना उन्होंने कोई कार्रवाई मेरे साथ जल्दी इंसाफ किया जाए धन्यवाद जो ਜੋ ਬੰਦੀਪ ਕੌਰ ਦੀ ਗੱਲ ਹੈ ਪਹਿਲਾਂ ਦੇਖੋ ਉਹਨੇ ਧਰਨਾ ਲਾਇਆ ਚੁੰਨੀ ਜੜਾਈ ਬਹੁ ਮੈਂਸਲਗਾ ਜਿਹੜਾ ਮਹਿਲਾ ਕਮਿਸ਼ਨ ਦਾ ਪੁਤਲਾ ਫੁੱਕਿਆ ਕੋਈ ਸੁਣਾਈ ਨਹੀਂ ਹੋਈ ਤਾਂ ਉਹਦਾ ਜਿਹੜਾ ਹੈਗਾ ਉਸਨੇ ਆਪਣਾ ਜਿਹੜਾ ਦਿਮਾਗੀ ਸੰਤੁਲਨ ਗਵਾ ਕੇ ਦੋ ਦਿਨ ਦਿਮਾਗੀ ਸੰਤੁਲਨ ਗਵਾ ਕੇ ਕਿਤੇ ਰਾਤ ਨੂੰ ਗਿਰ ਗਈ ਸ਼ਾਇਦ ਕੋਈ ਜਿਹੜੀ ਉਹ ਵੀ ਦਵਾਈ ਚਲਦੀ ਹੋਈ ਰੇ ਜਿਆਦਾ ਦਵਾਈ ਖਾ ਲਈ ਆਂ ਕੀ ਕਰਿਆ ਤਿੰਨ ਦਿਨ ਦਾਖਲ ਰਹੀ ਇਹੀ ਪੁਲਿਸ ਅੱਠ ਫੇ ਥਾਣੇ ਦੀ ਤਿੰਨ ਦਿਨ ਦੀ ਜਾ ਕੇ ਕੋਈ ਉਹਦਾ ਸਾਰ ਨਹੀਂ ਲਈ ਟੀਵੀ ਚੈਨਲਾਂ ਨੇ ਖਬਰਾਂ ਲਾਈਆਂ ਐਸਐਚਓ ਨੂੰ ਨਹੀਂ ਪਤਾ ਲੱਗਿਆ ਵੀ ਬੰਦੀਪ ਕੌਰ ਕਿੱਥੇ ਉਹਦੀ ਹਾਲਤ ਕੀ ਹੈ ਅਸੀਂ ਜੇ ਰਾਤ ਨੂੰ ਕਿਤੇ ਟਾਈਮ ਸਰ ਜਾਂਦੇ ਅਸੀਂ 12 1 ਵਜੇ ਨੂੰ ਦਾਖਲ ਕਰਾਇਆ ਤਾਂ ਉਹਦੀ ਜ਼ਿੰਦਗੀ ਬਚੀ ਉਹ ਜ਼ਿੰਦਗੀ আর ਮੌਤ ਦੀ ਲੜਾਈ ਲੜ ਰਹੀ ਹੈ ਇਹ ਐਸਐਚਓ ਆਪਣੇ ਪੈਸੇ ਲੈ ਕੇ ਉਹ ਉਸੇ ਕੁੜੀ ਦੇ ਪਰਚਾ ਦਰਜ ਕਰ ਰਹੇ ਆ ਜਿਸ ਬੰਦੇ ਨੂੰ ਨਿਆਂ ਸਾਫ ਮਿਲਣਾ ਦਾ ਇਹ ਪੰਜਾਬ ਦੀ ਗੱਲ ਹੋ ਰਹੀ ਆਪਾਂ ਬਿਹਾਰ 'ਚ ਨਹੀਂ ਬੈਠੇ ਓਡੀਸਾ 'ਚ ਨਹੀਂ ਬੈਠੇ ਪੰਜਾਬੀ ਲੋਕਾਂ ਦੀ ਪੰਜਾਬ 'ਚ ਨਹੀਂ ਸੁਣੀ ਜਾਂਦੀ ਪੰਜਾਬ ਦੇ ਪੰਜਾਬ ਦੀ ਬੱਚਿਆਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ ਪਤ ਲੁੱਟੀ ਜਾ ਰਹੀ ਹੈ ਉਹ ਨਿਆਂ ਸਾਫ ਲਈ ਸੜਕਾਂ ਤੇ ਫਿਰ ਰਹੇ ਨੇ ਇਹਨਾਂ ਦਾ ਜੁੱਧ ਨਸ਼ਾ ਅਭਰੂਪ ਚੱਲ ਰਿਹਾ ਉਹ ਵੀ ਫੈਲ ਹੈ ਤੇ ਨਾ ਹੀ ਕਿਸੇ ਨੂੰ ਨਿਆਂ ਸਾਬਤ ਹੋ ਸਕਿਆ। ਖਬਰ ਬਿਲੀ ਹੈ ਬਹੁਤ ਹੀ ਮਤਭਾਗੀ ਹੈ। ਜੋ ਪੁਲਿਸ ਪ੍ਰਸ਼ਾਸਨ ਹੈ ਇਸ ਦੀ ਜੋ ਡਿਊਟੀ ਬਣਦੀ ਹੈ ਨਿਯਮਾਂ ਅਨੁਸਾਰ ਉਹਨੇ ਚੋਰ ਨੂੰ ਵੀ ਦੇਖਣਾ ਸਾਧ ਨੂੰ ਵੀ ਦੇਖਣਾ ਹੈ। ਫਰਾਰ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਵਿੱਚ ਜਿੰਨੇ ਵੀ ਪੀੜਤ ਪਰਿਵਾਰ ਇਨਸਾਫ ਲਈ ਇੱਥੇ ਪਹੁੰਚਦੇ ਆਪ ਪ੍ਰੈਸ ਮੀਡੀਆ ਦੇ ਰਾਹੀਂ ਸਰਕਾਰ ਤਾਂ ਕੇ ਗੱਲ ਪਚਾਉਂਦੇ ਆ ਪਰ ਪੰਜਾਬ ਪੁਲਿਸ ਇੰਨਾ ਪਿਛਲੀਆਂ ਸਰਕਾਰਾਂ ਚ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਖਾਣੇ ਦੇ ਵਿੱਚ ਜਿਹੜੇ ਸਮਾਜ ਸੇਵੀ ਸੰਸਥਾਵਾਂ ਦੇ ਅਹੁਦੇਦਾਰਾਂ ਤੇ ਪਰਚੇ ਦਰਜ ਕਰਕੇ ਇਹ ਇੱਕ ਦਬਾਅ ਬਣਾਇਆ ਜਾ ਰਿਹਾ ਪੁਲਿਸ ਵੱਲੋਂ ਵੀ ਕੋਈ ਇਨਸਾਫ ਲਈ ਆਵਾਜ਼ ਬੁਲੰਦ ਨਾ ਰੱਖੇ ਪਰ ਮੈਂ ਮਾਨਯੋਗ ਮੁੱਖ ਮੰਤਰੀ ਜੀ ਤੇ ਪ੍ਰਧਾਨ ਮੰਤਰੀ ਜੀ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹ ਪੁਲਿਸ ਪ੍ਰਸ਼ਾਸਨ ਦੇ ਉੱਤੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਜੋ ਵੀ ਅਫਸਰ ਅਧਿਕਾਰੀ ਗਲਤ ਸਟੈਪ ਚੱਕਦਾ ਉਸ ਨੂੰ ਬਰਖਾਸਤ ਕੀਤਾ ਜਾਵੇ ਤਾ ਜੋ ਆਉਣ ਵਾਲੀ ਨਵੀਂ ਜਨਰੇਸ਼ਨ ਜਿਹੜੀ ਪੜ੍ਹੇ ਲਿਖੀ ਨੌਜਵਾਨ ਨੂੰ ਇਹਨਾਂ ਉਹਜਾਂ ਤੇ ਬਰਾਜਮਾਨ ਭਰਤੀ ਕੀਤਾ ਜਾਵੇ ਇਨੀਆਂ ਬੇਨਤੀਆਂ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ